Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ। ਨਵੰਬਰ ਦਾ ਪਹਿਲਾ ਹਫ਼ਤਾ ਜਿਉਂ ਹੀ ਆਉਂਦਾ ਹੈ, ਮਨ ਉਦਾਸ ਹੋ ਜਾਂਦਾ ਹੈ। ਕੱਲ ਰਿਮੈਂਬਰੈਂਸ ਡੇ ਮਨਾਇਆ ਗਿਆ ਹੈ। ਕਿਸ ਕਰਕੇ? ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਮੈਨੂੰ ਉਹ ਦਿਨ ਕਦੇ ਭੁੱਲ ਨਹੀਂ ਸਕਦਾ ਜਿਨ੍ਹਾਂ ਦਿਨਾਂ ਦੇ ਵਿੱਚ ਮੇਰੇ ਆਪਣੇ ਪਰਿਵਾਰ ਦੇ ਜੀਆਂ ਨੂੰ ਕੋਹ ਕੋਹ ਕੇ ਮਾਰਿਆ ਹੋਵੇ, ਗਲਾਂ 'ਚ ਟਾਇਰ ਪਾ ਕੇ ਜਿਉਂਦਿਆਂ ਤੇ ਤੇਲ ਸੁੱਟ ਕੇ ਅੱਗ ਲਾਈ ਹੋਵੇ। ਉਹ ਦਿਨਾਂ ਨੂੰ ਕਿਵੇਂ ਭੁਲਾਇਆ ਜਾ ਸਕਦਾ ਹੈ? ਯਤਨ ਹੁੰਦਾ ਹੈ ਤਾਕਤਾਂ ਦਾ ਕਿ ਅਸੀਂ ਕਿਸੇ ਤਰੀਕੇ, ਜਦੋਂ ਉਸ ਵੇਲੇ ਪ੍ਰਧਾਨ ਮੰਤਰੀ ਦੇ ਪੁੱਤਰ ਦਾ ਇਹ ਬਿਆਨ ਆਉਂਦਾ ਹੈ ਕਿ ਜਦੋਂ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿਲਦੀ ਹੈ, ਪਰ ਜਦੋਂ ਬਿਆਨ ਦੇਣ ਵਾਲਾ ਵੱਡਾ ਦਰਖਤ ਉਸ ਵੇਲੇ ਡਿੱਗਦਾ, ਉਹਦਾ ਕਤਲ ਹੁੰਦਾ ਹੈ, ਉਸ ਵੇਲੇ ਨਾ ਧਰਤੀ ਹਿਲਦੀ ਹੈ ਨਾ ਕੋਈ ਪੱਤਾ ਹਿਲਦਾ ਹੈ। ਕਹਿਣ ਤੋਂ ਭਾਵ ਕਿ ਉਸੇ ਪ੍ਰਧਾਨ ਮੰਤਰੀ ਦਾ ਜਦੋਂ ਕਤਲ ਹੁੰਦਾ ਦੁਬਾਰਾ ਕਈ ਵਰ੍ਹਿਆਂ ਬਾਅਦ, ਤੇ ਫਿਰ ਇੱਕ ਫਿਰਕੇ ਦੇ ਲੋਕਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ। ਕਿਉਂ? ਉਹਨੂੰ ਯਾਦ ਕਰਨ ਦੇ ਲਈ canada ਦੀ ਧਰਤੀ ਦੇ ਉੱਤੇ ਪਤਾ ਨਹੀਂ ਪ੍ਰਮਾਤਮਾ ਨੇ ਕਿਵੇਂ ਕਿਰਪਾ ਕੀਤੀ, ਕਿੱਧਰੋਂ ਰੂਹਾਂ ਉੱਠ ਆਈਆਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਪਤਾ ਨਹੀਂ ਕਿਹੜੀ ਸੰਸਥਾ ਹੈ, ਪਤਾ ਨਹੀਂ ਕੌਣ ਚਲਾ ਰਿਹਾ ਹੈ, ਪਰ ਉਹ ਸੰਸਥਾ ਨੇ Blood donation by Sikh nation, ਕੋਈ ਨਾਮ ਨਹੀਂ ਹੈ। ਮੈਨੂੰ ਕਈ ਵਰਿਆਂ ਨੂੰ ਦੇਖਦਿਆਂ ਹੋ ਗਿਆ, ਅਜੇ ਤੱਕ ਨਹੀਂ ਪਤਾ ਲੱਗਾ ਪ੍ਰਧਾਨ ਕੌਣ ਹੈ, ਸੈਕਟਰੀ ਕੌਣ ਹੈ, ਖਜ਼ਾਨਚੀ ਕੌਣ ਹੈ। ਬਾਈ ਨੇਸ਼ਨ ਹੀ ਚੱਲ ਰਿਹਾ। ਔਰ ਇਸ ਮਹੀਨੇ ਦੇ ਵਿੱਚ canada ਦੇ ਇਤਿਹਾਸ ਦੇ ਅੰਦਰ ਸਭ ਤੋਂ ਵੱਧ ਖੂਨਦਾਨ ਕਰਨ ਵਾਲੀ ਕੋਈ ਕੌਮ ਹੈ, ਉਹ ਹੈ ਉਹ ਕੌਮ ਜਿਨ੍ਹਾਂ ਦਾ ਖੂਨ ਦਿੱਲੀ, ਕਾਨਪੁਰ, ਬੋਕਾਰੋ ਦੀਆਂ ਸੜਕਾਂ ਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਰੋੜਿਆ ਗਿਆ। ਉਹ ਕਹਿੰਦੇ ਨਹੀਂ, ਸਾਡਾ ਕੰਮ ਹੈ ਕਿ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਉਹ ਸੰਕਲਪ ਦੇ ਉੱਤੇ ਚੱਲਦਿਆਂ ਹੋਇਆਂ ਅਸੀਂ ਮਨੁੱਖਤਾ ਦੀ ਜਾਨ ਬਚਾਉਣੀ ਹੈ ਔਰ ਬਹੁਤ ਵਧੀਆ ਕਾਰਜ ਕਰ ਰਹੇ ਨੇ blood donation by Sikh nation ਵਾਲੇ। ਦੋ ਵਲੰਟੀਅਰ ਅੱਜ ਸਟੂਡੀਓ 'ਚ ਪਹੁੰਚੇ ਨੇ, ਕਿਉਂਕਿ ਸਭ ਤੋਂ ਵੱਡਾ ਜਿਹੜਾ ਕੈਂਪ ਹੈ ਸਰੀ ਤੇ ਵੈਨਕੂਵਰ ਦੇ ਵਿੱਚ ਲੱਗਦਾ ਹੈ, ਐਬਸਫੋਰਡ ਦੇ ਵਿੱਚ ਲੱਗਦਾ ਹੈ। ਭਾਵੇਂ ਪੂਰੇ ਨੇਸ਼ਨ ਦੇ ਵਿੱਚ ਇਹ ਮੁਹਿੰਮ ਇੰਨਾ ਜ਼ੋਰ ਫੜ ਗਈ ਹੈ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ, ਵਲੰਟੀਅਰ ਨੇ, ਆ ਕੇ ਖੂਨਦਾਨ ਕਰਦੇ ਆ। ਔਰ ਇਸ ਖੂਨਦਾਨ ਕੈਂਪ ਦੇ ਵਿੱਚ ਜਿਹੜੇ ਵਲੰਟੀਅਰ ਨੇ ਉਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਹੀ ਸਤਿਕਾਰਯੋਗ ਵੀਰ ਹਰਪ੍ਰੀਤ ਸਿੰਘ ਤੇ ਸਤਿਕਾਰਯੋਗ ਭੈਣ ਜੀ ਹਰਮੀਤ ਕੌਰ ਇਹ ਪਹੁੰਚੇ ਨੇ। ਆਓ ਇਹਨਾਂ ਦਾ ਕਰਦੇ ਹਾਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sanjha TV ਤੇ ਪਹਿਲੀ ਵਾਰੀ ਤੁਸੀਂ ਆਏ ਹੋ, ਕਿਉਂਕਿ ਲਗਾਤਾਰ ਉਦਾਸੀ ਦੇ ਦਿਨ ਨੇ ਇਹ। ਉਦਾਸੀ ਦੇ ਦਿਨ ਜਿਨ੍ਹਾਂ ਨੇ ਇਸ ਦਰਦ ਨੂੰ ਪਿੰਡੇ ਤੇ ਹੰਡਾਇਆ ਹੈ, ਕਈ ਤਾਂ ਬਾਅਦ ਦੇ ਵਿੱਚ ਜਨਮੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ 1984 ਨਵੰਬਰ ਕਦੋਂ ਵਾਪਰਿਆ। ਪਰ ਮੈਂ ਪਿਛਲੇ ਵਾਰੀ ਵੀ ਜ਼ਿਕਰ ਕਰ ਰਿਹਾ ਸੀ ਕਿ ਮੇਰੇ ਬੜੇ ਪਰਮ ਪਿਆਰੇ ਭਰਾਵਾਂ ਤੋਂ ਵੱਧ ਪਿਆਰੇ ਮਿੱਤਰ, ਜਦੋਂ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੇ ਅੱਖਾਂ ਦੇ ਸਾਹਮਣੇ ਜਿਉਂਦੇ ਦੇ ਗਲ 'ਚ ਟਾਇਰ ਪਾ ਕੇ ਸੜਦਿਆਂ ਦੇਖਿਆ, ਪਰਿਵਾਰ ਦਾ ਕੀ ਬੀਤਿਆ ਹੋਏਗਾ। ਉਹ ਪਰਿਵਾਰ ਅਜੇ ਤੱਕ ਮੈਂ ਲੱਭ ਰਿਹਾ, 1984 ਤੋਂ 41 ਵਰੇ ਹੋ ਗਏ ਨੇ, ਨਾ ਪਰਿਵਾਰ ਲੱਭਾ ਨਾ ਬੱਚੇ ਲੱਭੇ ਨੇ। ਦੋਸਤ ਗਵਾਈ ਲਿਆ। ਮੇਰੇ ਆਪਣੇ ਪਰਿਵਾਰ ਨਾਲ ਵੀ ਇਹ ਕੁਝ ਵਾਪਰਿਆ, ਹੋਰ ਬੜੇ ਸੱਜਣ ਮਿੱਤਰ ਨੇ, ਕਿਉਂਕਿ ਇਹ ਸਾਰਾ ਕੁਝ ਮੈਂ ਆਪਣੇ ਅੱਖਾਂ ਦੇ ਨਾਲ ਡਿੱਠਾ ਹੈ ਔਰ ਪਿੰਡੇ ਤੇ ਹੰਡਾਇਆ। ਇਹ ਮੁਹਿੰਮ ਜਿਹੜੀ ਸ਼ੁਰੂ ਹੋਈ ਹੈ, ਇਹਦੇ ਪਿੱਛੇ ਕਾਰਨ ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ?
ਜਿਵੇਂ ਤੁਸੀਂ ਵੀਰ ਜੀ ਪਹਿਲਾਂ ਗੱਲ ਕੀਤੀ ਹੈ, ਨਵੰਬਰ 1984 ਦੇ ਵਿੱਚ ਭਾਰਤ ਦੇ ਅਖੌਤੀ ਲੋਕਤੰਤਰ ਦੀਆਂ ਸੜਕਾਂ ਤੇ 30,000 ਤੋਂ ਵੱਧ ਸਿੱਖਾਂ ਦਾ ਚਿੱਟੇ ਦਿਨ ਵਿੱਚ ਕਤਲ ਕੀਤਾ ਗਿਆ, ਖੂਨ ਡੋਲਿਆ ਗਿਆ, ਕਰੋੜਾਂ ਦੀ ਸੰਪਤੀ ਬਰਬਾਦ ਕੀਤੀ ਗਈ, ਭੈਣਾਂ, ਮਾਵਾਂ, ਬਜ਼ੁਰਗਾਂ, ਬੱਚਿਆਂ ਦਾ ਦਿਨ ਦਿਹਾੜੇ ਗੈਂਗ ਰੇਪ ਕੀਤਾ ਗਿਆ।
ਜੀ ਜੀ ਜੀ
ਉਸ ਦਰਦ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰਨ ਲਈ ਤੇ ਦੁਨੀਆ ਦੇ ਸਾਹਮਣੇ 1984 ਦੀ ਨਸਲਕੁਸ਼ੀ ਨੂੰ ਉਜਾਗਰ ਕਰਨ ਲਈ, ਉਹਦੇ ਸੱਚ ਨੂੰ ਦੁਨੀਆ ਸਾਹਮਣੇ ਲਿਆਉਣ ਲਈ ਤੇ ਖਾਸ ਕਰਕੇ ਸਿੱਖ ਕੌਮ ਨੂੰ ਦੱਸਣ ਲਈ ਤੇ ਜਾਗਰੂਕ ਕਰਨ ਲਈ ਕੁਝ ਵਲੰਟੀਅਰਾਂ ਨੇ ਮਿਲ ਬੈਠ ਕੇ 1999 ਦੇ ਵਿੱਚ ਜਦੋਂ ਖਾਲਸਾ ਪੰਥ ਦਾ 300 ਸਾਲਾ ਦਿਵਸ ਮਨਾਇਆ ਜਾ ਰਿਹਾ ਸੀ, ਉਦੋਂ ਬੈਠ ਕੇ ਵਿਚਾਰ ਕੀਤੀ ਵੀ ਜੇ ਅੱਜ 300 ਸਾਲਾ ਦਿਵਸ ਮਨਾਇਆ ਜਾ ਰਿਹਾ ਤਾਂ ਕੀ 100 ਸਾਲ ਹੋਰ ਵੇਟ ਕੀਤੀ ਜਾਊਗੀ? ਕਿਉਂ ਨਾ ਕੋਈ ਇਦਾਂ ਦਾ ਕਾਰਜ ਸ਼ੁਰੂ ਕੀਤਾ ਜਾਵੇ ਜਿਸ ਦੇ ਵਿੱਚ ਜਾਨਾਂ ਬਚਾਈਆਂ ਜਾਣ ਤੇ ਸਿੱਖ ਕੌਮ ਦਾ ਕਤਲੇਆਮ ਕਰਕੇ ਉੱਥੋਂ ਦੀਆਂ ਸੜਕਾਂ ਤੇ ਜਿਹੜਾ ਖੂਨ ਡੋਲਿਆ ਗਿਆ, ਉਸੇ ਖੂਨ ਦੇ ਨਾਲ ਖੂਨਦਾਨ ਕਰਕੇ ਅਨੇਕਾਂ ਜਾਨਾਂ ਬਚਾਈਆਂ ਜਾਣ।
ਹੂੰ ਜੀ ਜੀ
ਇਸ ਪ੍ਰੋਸੈਸ ਨੂੰ ਸ਼ੁਰੂ ਕੀਤਾ ਗਿਆ ਸੀ ਉਦੋਂ 1999 ਦੇ ਵਿੱਚ ਜੀ, ਜਿਹੜਾ ਅੱਜ ਤੱਕ ਨਿਰੰਤਰ ਚੱਲ ਰਿਹਾ।
ਜੀ
ਅੱਜ 27ਵੇਂ ਵਰ੍ਹੇ ਦੇ ਵਿੱਚ ਇਹ ਸ਼ਾਮਲ ਹੋ ਚੁੱਕਿਆ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨਾ ਤਾਂ 1984 ਦੀ ਨਸਲਕੁਸ਼ੀ ਦਾ ਜਿਹੜਾ ਹਮਲਾ ਸੀਗਾ, ਸਿੱਖ ਕੌਮ ਦਾ ਕਤਲੇਆਮ ਸੀ, ਉਹ ਕੋਈ ਨਾਦਰ ਸ਼ਾਹ ਦੁਰਾਨੀ ਦਾ ਦਿੱਲੀ ਤੇ ਹਮਲਾ ਨਹੀਂ ਸੀ ਜਿਹੜਾ ਬਾਹਰੋਂ ਆਇਆ ਸੀਗਾ ਹਮਲਾ ਕਰਨ, ਜਿਹਨੇ ਕਤਲੇਆਮ ਕੀਤਾ ਸੀ, ਤੇ ਨਾ ਉਹ ਬਾਬਰ ਦਾ ਐਮਨਾਬਾਦ ਤੇ ਹਮਲਾ ਸੀਗਾ।
ਹੂੰ ਜੀ
ਇਹ ਤਾਂ ਜਿਹੜੀਆਂ ਅਖੌਤੀ ਵਰਤਮਾਨ ਸਮੇਂ ਦੀਆਂ ਵੀ ਹਕੂਮਤਾਂ ਨੇ, ਉਹਨਾਂ ਦਾ ਇੱਕ ਕੋਝਾ ਮਿਲ ਬੈਠ ਕੇ ਬਣਾਇਆ ਪਲਾਨ ਸੀਗਾ ਵੀ ਇੱਕ ਕੌਮ ਨੂੰ ਖਤਮ ਕਰਨ ਦਾ, ਜਿਹਦੇ ਵਿੱਚ ਇਕੱਲਾ ਇਹੀ ਨਹੀਂ ਸੀਗਾ ਵੀ ਇਹਨਾਂ ਨੂੰ ਖਤਮ ਕਰਨਾ ਤੇ ਉਦੋਂ ਬਾਅਦ ਉਹ ਪੂਰਾ ਇੱਕ ਛੜਯੰਤਰ ਰਚਿਆ ਗਿਆ ਤਾਂ ਕਿ ਇਹ ਭੁੱਲ ਜਾਣ, ਮੁੜ ਕੇ ਕਦੇ ਯਾਦ ਨਾ ਰੱਖਣ।
ਹੂੰ ਓਕੇ ਜੀ ਹੂੰ
ਪਰ ਇਸ ਮੁਹਿੰਮ ਦੇ ਤਹਿਤ ਇਹ ਵਲੰਟੀਅਰ ਵੀਰ ਭੈਣ ਇਹ ਪ੍ਰਣ ਕਰਦੇ ਨੇ ਕਿ ਅਸੀਂ ਨਾ ਆਪ ਭੁੱਲਾਂਗੇ ਤੇ ਨਾ ਅਸੀਂ ਕੌਮ ਨੂੰ ਭੁੱਲਣ ਦੇਵਾਂਗੇ ਜੀ।
ਕਿਉਂਕਿ 1999 ਤੋਂ ਆਰੰਭ ਕੀਤਾ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਬਹੁਤਾਤ ਦੇ ਵਿੱਚ ਮੈਂ ਜ਼ਿਆਦਾਤਰ ਸਰੀ ਦੇ ਵਿੱਚ ਵੀ ਤੇ ਖਾਸ ਕਰਕੇ ਜਿਹੜਾ ਓਕ ਸਟਰੀਟ ਵੈਨਕੂਵਰ ਹੈ, ਚਿਲਡਰਨ ਤੇ ਵੂਮਨ ਹਸਪੀਟਲ, ਉੱਥੇ ਬੜਾ ਵੱਡਾ ਕੈਂਪ ਲੱਗਦਾ ਹੈ।
ਵੈਨਕੂਵਰ ਦੇ ਵਿੱਚ। ਹਾਂਜੀ, ਬਿਲਕੁਲ।
ਸਤਿਕਾਰਯੋਗ ਭੈਣ ਜੀ ਹਰਮੀਤ ਕੌਰ ਜੀ, ਤੁਸੀਂ ਕਿਵੇਂ ਲੈਂਦੇ ਹੋ ਇਸ ਸਾਰੇ ਐਪੀਸੋਡ ਨੂੰ?
ਹਾਂਜੀ,
ਕਿਉਂਕਿ ਪਹਿਲਾਂ ਬਹੁਤਾ ਲੰਮਾ ਸਮਾਂ ਇਹ ਕੰਮ ਕਰ ਰਹੇ ਨੇ ਵਲੰਟੀਅਰ, ਪਤਾ ਨਹੀਂ ਅੱਜ ਤੱਕ ਲੱਗਾ ਕਿ ਇਹਨੂੰ ਆਰਗੇਨਾਈਜ਼ ਕੌਣ ਕਰ ਰਿਹਾ। ਤੁਹਾਡੇ ਮਨ ਦੇ ਵਿੱਚ ਇਹ ਗੱਲ ਕਿਵੇਂ ਆਈ?
ਬਿਲਕੁਲ, ਮੈਂ ਵੀ ਪਹਿਲਾਂ ਇੰਦਾ ਹੀ ਸੋਚਦੀ ਸੀ ਕਿ ਕੋਈ ਹੋਊਗਾ ਹੈੱਡ, ਫਿਰ ਉਹਦੇ ਅੰਡਰ ਚੀਜ਼ਾਂ ਚੱਲਦੀਆਂ ਆ, ਕੁਝ ਡੋਨੇਸ਼ਨਸ ਬਾਹਰੋਂ ਲੈਂਦੇ ਹੋਣਗੇ, ਪਰ ਇਹ ਜਿਹਾ ਬਿਲਕੁਲ ਵੀ ਕੁਛ ਨਹੀਂਗਾ।
ਜੀ ਹਾਂਜੀ ਜੀ ਹੂੰ ਹੂੰ
ਤੁਸੀਂ ਦੇਖ ਲਓ, 1999 ਤੋਂ ਚੱਲਦੇ ਹੋਏ ਇਹ ਕੈਂਪੇਨ ਸਟਾਰਟ ਹੋਈ, 27 ਸਾਲ ਨਿਰੰਤਰ ਚੱਲ ਰਹੀ ਹੈ ਬਿਨਾਂ ਰੁਕਾਵਟ ਦੇ।
ਓਕੇ ਹੂੰ ਹੂੰ ਓਕੇ ਹੂੰ ਹੂੰ
ਤੇ ਇਹਦਾ ਕੋਈ ਹੈੱਡ ਨਹੀਂਗਾ, ਕੋਈ ਇਹਦਾ ਪ੍ਰੈਜ਼ੀਡੈਂਟ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਕਿਸੇ ਤੋਂ ਬਾਹਰੋਂ ਪੈਸਾ ਨਹੀਂ ਲਿਆ ਜਾਂਦਾ।
ਓਕੇ
ਤੇ ਇਹ ਬਾਬੇ ਨਾਨਕ ਦੀ ਕਿਰਪਾ ਇੰਨੀ ਆ, ਇੰਨੀ ਕਿਰਪਾ ਆ ਕਿ ਉਹ ਪੰਜ ਪਿਆਰੇ ਦਾ ਕਨਸੈਪਟ ਲੈ ਕੇ ਜਿਹੜੀ ਇਹ ਕੈਂਪੇਨ ਚੱਲ ਰਹੀ ਆ, ਤੇ ਦੇਖ ਲਓ ਅੱਜ ਇੱਕ ਛੋਟੀ ਜਿਹੀ ਕੈਂਪੇਨ ਐਡਾ ਵੱਡਾ ਕਾਫਲਾ ਬਣ ਚੁੱਕੀ ਹੈ।
ਓਕੇ ਹੂੰ ਹੂੰ ਹੂੰ
ਤੇ ਇਹਦੇ ਵਿੱਚ ਜਿਹੜਾ ਕੋਈ ਆਪਣਾ ਅਹੁਦਾ ਵਗੈਰਾ ਤਾਂ ਨਹੀਂਗਾ, ਪਰ ਸਾਰੇ ਸਾਲ ਜਿਹੜੀ ਕੈਂਪੇਨ ਚੱਲਦੀ ਹੈ ਨਾ, ਇਹਦੇ ਵਿੱਚ ਮੀਟਿੰਗਸ ਹੁੰਦੀਆਂ ਆ।
ਪਰ ਪੰਜ ਹੂੰ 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 ਓਕੇ।
ਇਹ ਨਹੀਂਗਾ ਕਿ ਆਪਾਂ ਨਵੰਬਰ ਦੇ ਵਿੱਚ ਕੈਂਪ ਲਾਤਾ ਐਂਡ we are done, ਕਿ ਆਪਾਂ ਨੈਕਸਟ ਈਅਰ ਫੇਰ ਕੈਂਪ ਲਾਵਾਂਗੇ, ਫਿਰ ਆਪਾਂ ਉਹਨਾਂ ਨੂੰ ਯਾਦ ਕਰਾਂਗੇ, ਬਿਲਕੁਲ ਨਹੀਂਗਾ।
ਨਹੀਂ, ਸੋ ਸਾਰੇ ਵਲੰਟੀਅਰਸ ਦੀਆਂ ਮੀਟਿੰਗ ਹੁੰਦੀਆਂ ਨੇ ਜੀ।
ਬਿਲਕੁਲ ਬਿਲਕੁਲ। And donors, Donors ਵੀ ਇਸ ਦੇ ਵਿੱਚ ਪਾਰਟਿਸਿਪੇਟ ਕਿੱਦਾਂ ਕਰਦੇ ਆ?
okay. ਹੂੰ ਹੂੰ
ਸਾਰੇ ਸਾਲ ਇਹ ਜਿਹੜੇ ਵੀ ਜਿੱਥੇ ਵੀ canada ਦੇ ਵਿੱਚ ਜਾਂ ਬਾਹਰ ਹੈਗੇ ਆ, ਆਪਣੀ ਅਪਾਇੰਟਮੈਂਟਸ ਬਣਾਉਂਦੇ ਆ ਆਪਣੀ ਸਹੂਲਤ ਦੇ ਹਿਸਾਬ ਦੇ ਨਾਲ, ਜਿੱਦਾਂ canada ਦੇ ਵਿੱਚ ਕੈਨੇਡੀਅਨ ਬਲੱਡ ਸਰਵਿਸਿਜ਼ ਉਹਨਾਂ ਦੀ ਬ੍ਰਾਂਚਾਂ ਦੇ ਵਿੱਚ ਜਾ ਕੇ ਤੇ ਖੂਨਦਾਨ ਕਰਦੇ ਆ ਅੰਡਰ ਸਿੱਖ ਨੇਸ਼ਨ।
ਹੂੰ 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 ਜੀ, ਬਿਲਕੁਲ ਬਿਲਕੁਲ।
ਤੇ ਉਹ ਬਿਲਕੁਲ ਆਪਣੀ ਕੌਮ ਦੇ ਅੰਡਰ ਜਿਹੜਾ ਆਪਾਂ ਪਾਰਟਨਰਸ ਹੈ ਨਾ ਕੈਨੇਡੀਅਨ ਬਲੱਡ ਸਰਵਿਸਿਜ਼ ਦੇ ਸਭ ਤੋਂ ਵੱਡੇ ਪਾਰਟਨਰਸ ਹੈ ਆਪਾਂ, ਤੇ ਉਹਨਾਂ ਦੇ ਅੰਡਰ ਜਾ ਕੇ ਡੋਨੇਸ਼ਨ ਲਗਾਤਾਰ ਚੱਲ ਰਹੀ ਹੈ, ਪੂਰੇ ਸਾਲ ਚੱਲਦੀ ਹੈ।
ਓਕੇ, ਅੰਡਰ ਸਿੱਖ ਨੇਸ਼ਨ. ਓਕੇ ਜੀ, ਹਾਂਜੀ ਜੀ। ਓਕੇ ਜੀ।
ਤੇ ਫਿਰ ਕੀ ਹੁੰਦਾ, ਜਿਹੜੇ ਸੇਵਾਦਾਰ ਨੇ ਉਹ ਕਿਸ ਤਰ੍ਹਾਂ ਆਪਣਾ ਯੋਗਦਾਨ ਪਾ ਰਹੇ ਨੇ?
ਹੂੰ ਹੂੰ
ਸਾਡੀਆਂ ਮੀਟਿੰਗਸ ਹੁੰਦੀਆਂ ਆ 365 ਦਿਨ ਸਾਰਾ ਸਾਲ ਇਹ ਮੀਟਿੰਗਸ ਦਿਨ ਰਾਤ ਐਕਚੁਅਲੀ ਲੱਗੇ ਹੋਏ ਨੇ।
ਜੀ, ਲੱਗੇ ਹੋਏ
ਕਿਸ ਤਰ੍ਹਾਂ ਆਪਾਂ ਇਹਨੂੰ ਬੈਟਰ ਕਰਨਾ, ਰੂਪਰੇਖਾ ਕਿਵੇਂ ਹੋਣੀ ਅਗਲੇ ਸਾਲ, ਕਿਵੇਂ ਜਾਗਰੂਕ ਕਰਨਾ, ਕਿਉਂਕਿ ਆਪਣੇ ਆਲੇ ਦੁਆਲੇ ਤਾਂ ਇੱਕ 84 ਹੋ ਗਈ ਪਰ ਉਹ ਬੰਦ ਨਹੀਂ ਹੋਈ, ਉੱਥੇ ਲਗਾਤਾਰ ਚੱਲ ਰਹੀ ਹੈ।
ਜੀ ਜੀ। ਹੂੰ ਹੂੰ ਹੂੰ
ਜਿਹੜਾ ਆਪਣਾ ਜੈਨੋਸਾਈਡ ਹੈ ਨਾ, ਡਿਫਰੈਂਟ ਡਿਫਰੈਂਟ ਤਰ੍ਹਾਂ ਨਾਲ ਚੱਲ ਰਿਹਾ, ਤੇ ਉਸ ਕਰਕੇ ਇਹ ਜਿਹੜੀ ਜਾਗਰੂਕਤਾ ਆ ਫੈਲਾਣੀ ਉਹ ਚੱਲ ਰਹੀ ਹੈ।
ਹੂੰ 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 ਹੂੰ
ਤੇ ਬਾਕੀ ਇਹ ਕੈਂਪੇਨ ਕਿਵੇਂ ਕੰਮ ਕਰ ਰਹੀ ਹੈ, ਉਹਦੇ ਵਿੱਚ ਆਪਾਂ ਪੰਜ ਪਿਆਰੇ ਚੁਣੇ ਜਾਂਦੇ ਆ ਤੇ ਫਿਰ ਆਪਾਂ ਸਾਰੇ ਬੈਠ ਕੇ, ਉਹ ਇਹ ਨਹੀਂਗਾ ਉਹ ਕੋਈ ਹੈੱਡ ਨਹੀਂਗੇ, ਬਸ ਉਹ ਆਪਾਂ ਨੂੰ ਇੱਕ ਮਾਰਗ ਦਿਖਾਉਂਦੇ ਨੇ ਕਿ ਆਪਾਂ ਇਸ ਤਰ੍ਹਾਂ ਕਰਨਾ, ਤੇ ਸਾਰੇ ਉਹਦੇ ਵਿੱਚ ਇਨਵੋਲਵ ਹੁੰਦੇ ਆ, ਸਾਰੇ ਇੱਕ ਦੂਸਰੇ ਨੂੰ ਸੁਣਦੇ ਆ ਤੇ ਸਮਝਦੇ ਆ, ਤੇ ਇਸ ਤਰ੍ਹਾਂ ਕੈਂਪ ਚੱਲਦੀ ਹੈ।
ਹੂੰ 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 ਜੀ। ਹੂੰ
ਬਾਕੀ ਜਿਹੜਾ ਡੋਨੇਸ਼ਨ ਦੀ ਗੱਲ ਹੈਗੀ ਆ, ਇਹ ਕਨਸੈਪਟ ਹੈਗਾ ਕਿ ਜੇ ਤੁਸੀਂ ਸੇਵਾ ਕਰਦੇ ਹੋਏ 3 ਸਾਲ ਤੁਹਾਨੂੰ ਹੋ ਜਾਂਦੇ ਆ,
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨਾ ਤੁਸੀਂ ਦਸਵੰਧ ਕੱਢ ਸਕਦੇ ਆ ਉਹ ਤੁਸੀਂ ਕਰਦੇ ਦਿੰਦੇ ਆ, ਤੇ ਜੇ ਨਹੀਂ ਵੀ ਦੇ ਸਕਦੇ ਕੋਈ ਜ਼ਬਰਦਸਤੀ ਨਹੀਂ, ਕੋਈ ਕੰਪਲਸਰੀ ਨਹੀਂ, ਕੋਈ ਅਮਾਉਂਟ ਨਹੀਂ ਫਿਕਸ ਹੈਗਾ ਤੁਸੀਂ ਇੰਨਾ ਹੀ ਦੇਣਾ ਆ।
ਓਕੇ। ਹੂੰ ਹੂੰ ਕੋਈ ਕੰਪਲਸਰੀ ਨਹੀਂ। ਹੂੰ ਓਕੇ। ਵੀਰ ਹਰਪ੍ਰੀਤ ਸਿੰਘ ਜੀ, ਮੈਂ ਇੱਕ ਫਲਾਇਰ ਦਿਖਾ ਰਿਹਾ ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਹਮਣੇ ਫਲਾਇਰ, ਅਲਬਰਟਾ ਦੇ ਵਿੱਚ, ਮੈਨੀਟੋਬਾ ਤੇ ਓਨਟਾਰੀਓ ਦੇ ਵਿੱਚ ਅਲੱਗ-ਅਲੱਗ ਤਰੀਕਾਂ ਦੇ ਵਿੱਚ ਇੱਕ ਕੈਂਪ ਲੱਗਦੇ ਆ।
ਹਾਂਜੀ ਹਾਂਜੀ।
ਸੋ ਫਾਰ ਅੱਜ ਤੱਕ ਕਿੰਨੇ ਕੁ ਜਾਨਾਂ ਬਚਾਈਆਂ ਜਾ ਸਕਦੀਆਂ ਨੇ ਇਸ ਬਲੱਡ ਡੋਨੇਸ਼ਨ ਦੇ ਨਾਲ?
ਇਹ ਵੀਰ ਜੀ, ਜਿਵੇਂ ਜਦੋਂ ਤੱਕ ਕੈਂਪੇਨ ਸਟਾਰਟ ਹੋਈ ਸੀ 1999 ਦੇ ਵਿੱਚ, ਪਹਿਲੇ ਸਾਲ 132 ਡੋਨੇਸ਼ਨਾਂ ਹੋਈਆਂ ਸੀਗੀਆਂ।
ਜੀ। ਹੂੰ ਹੂੰ ਓਕੇ।
ਉਦੋਂ ਗਿਣਤੀ ਦਾ ਹੁੰਦਾ ਸੀਗਾ ਵੀ ਕਿੰਨੀਆਂ ਡੋਨੇਸ਼ਨਾਂ ਹੋ ਗਈਆਂ, ਪਰ ਐਤਕੀ ਹੁਣ 27ਵੇਂ ਵਰੇ ਦੇ ਵਿੱਚ ਇਹ ਕੈਂਪੇਨ ਆਲਰੇਡੀ ਦਾਖਲ ਹੋ ਚੁੱਕੀ ਆ।
ਹੂੰ ਹੂੰ ਜੀ।
ਤੇ ਜਿਹੜੇ ਵੀਰ ਭੈਣ ਬਲੱਡ ਡੋਨੇਟ ਵੀ ਕਰਦੇ ਆ ਜਾਂ ਵਲੰਟੀਅਰ ਵੀ ਕਰਦੇ ਆ, ਉਹ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਸਾਰਾ ਸਾਲ ਡੋਨੇਸ਼ਨਾਂ ਕਰਦੇ ਰਹਿੰਦੇ ਆ।
ਜੀ। ਹੂੰ ਹੂੰ
ਪਰ ਜਿਹੜਾ ਆਪਣਾ ਨਵੰਬਰ ਦਾ ਮਹੀਨਾ, ਉਹ ਤਾਂ ਇੱਕ ਖਾਸ ਉਸ ਕਤਲੇਆਮ ਨੂੰ ਡੈਡੀਕੇਟ ਕਰਕੇ ਵੱਡੇ ਪੱਧਰ ਤੇ ਕੈਂਪ ਲਾਏ ਜਾਂਦੇ ਰਹਿੰਦੇ ਆ।
ਜੀ।
ਸੋ ਜੇ ਹੁਣ ਗਿਣਤੀ ਦੇ ਆਪਾਂ ਗਿਣਤੀ ਦੇ ਪੱਖ ਤੋਂ ਦੇਖੀਏ, ਗਿਣਤੀ ਤਾਂ ਹੁਣ ਰਹੀ ਨਹੀਂ।
ਹੂੰ ਹੂੰ
ਇੱਕ ਸਮਾਂ ਸੀਗਾ ਜਦੋਂ ਕਹਿੰਦੇ ਹੁੰਦੇ ਸੀਗੇ ਵੀ 1.5 ਲੱਖ ਜਾਨਾਂ ਬਚ ਗਈਆਂ ਜਾਂ 1,70,000 ਬਚ ਗਈਆਂ।
ਓਕੇ,
ਹੁਣ ਤਾਂ ਅਣਗਿਣਤ ਆ। ਜਿਵੇਂ ਆਪਾਂ ਨੂੰ ਪਤਾ ਵੀ ਕੀਮਤ ਤਾਂ ਇੱਕ ਜਾਨ ਦੀ ਬਹੁਤ ਵੱਡੀ ਹੁੰਦੀ ਆ, ਕਿਉਂਕਿ ਇੱਕ ਜਾਨ ਦੇ ਮਗਰ ਇੱਕ ਪਰਿਵਾਰ ਹੁੰਦਾ, ਪਰਿਵਾਰ ਦੇ ਮਗਰ ਸਮਾਜ ਹੁੰਦਾ।
ਬਹੁਤ ਵੱਡੀ ਹੁੰਦੀ ਆ।
ਤੇ ਦੂਸਰਾ ਵੀ ਤੁਸੀਂ canada ਦੇ ਵਿੱਚ ਕੈਨੇਡੀਅਨ ਬਲੱਡ ਸਰਵਿਸ ਦੇ ਕਲੀਨਿਕ ਦੇ ਵਿੱਚ ਕਦੇ ਵੀ ਜਾਓ, ਤੁਹਾਨੂੰ ਕੋਈ ਨਾ ਕੋਈ ਵੀਰ ਭੈਣ ਸਿੱਖ ਕੌਮ ਦਾ ਉੱਥੇ ਬੈੱਡ ਤੇ ਪਿਆ ਆਪਣੀ ਨਾੜ ਦੇ ਵਿੱਚੋਂ ਖੂਨ ਦਾਨ ਕਰਾ ਕੇ ਜਾਨ ਬਚਾਉਂਦਾ ਆਲਵੇਜ਼ ਮਿਲੂਗਾ।
ਹੂੰ ਹੂੰ ਪਰ ਮੈਂ ਕਈ ਵਾਰੀ ਦੇਖਿਆ ਇਕੱਲੇ ਸਿੱਖ ਭੈਣ ਭਰਾ ਨਹੀਂ, ਸਾਡੇ ਹਿੰਦੂ ਭੈਣ ਭਰਾ ਵੀ ਜਾਂਦੇ ਆ, ਮੁਸਲਿਮ ਭੈਣ ਭਰਾ ਵੀ ਜਾਂਦੇ ਆ।
ਬਿਲਕੁਲ ਬਿਲਕੁਲ
ਉਹ ਅਸਲ ਦੇ ਵਿੱਚ ਜਿਹੜੀਆਂ ਜਾਨਾਂ ਬਚਾਉਣ ਦਾ ਇੱਕ ਕਨਸੈਪਟ ਹੈ, ਕਿਉਂਕਿ ਜਿਵੇਂ ਭੈਣ ਜੀ ਨੇ ਜ਼ਿਕਰ ਕੀਤਾ ਹੈ, ਭੈਣ ਹਰਮੀਤ ਕੌਰ ਉਹਨਾਂ ਨੇ, ਕਿ ਪੰਜ ਪਿਆਰੇ ਅਜੇ ਤੱਕ ਮੈਨੂੰ ਵੀ ਨਾਲ ਵਿਚਰਦਿਆਂ ਨੂੰ, ਕਿਉਂਕਿ 2 ਦਹਾਕਿਆਂ ਤੋਂ ਬਾਅਦ ਮੈਨੂੰ ਮੀਡੀਆ 'ਚ ਹੋ ਗਏ ਨੇ, ਮੈਂ ਦੇਖਦਾ ਅਜੇ ਤੱਕ ਇਹ ਨਹੀਂ ਪਤਾ ਲੱਗਾ ਪੰਜ ਪਿਆਰੇ ਹੈ ਕੌਣ।
ਹਾਂਜੀ,
ਜਦੋਂ ਪੁੱਛੀਦਾ ਜੀ ਕੌਣ ਨੇ, ਕਹਿੰਦੇ ਜੀ ਗੁਰੂ ਆਪ ਕਰਵਾਈ ਜਾਂਦਾ ਔਰ ਨੇਸ਼ਨ ਦਾ ਕੰਮ ਹੈ।
ਬਿਲਕੁਲ।
ਅਸੀਂ ਬਲੱਡ ਡੋਨੇਟ ਕਰਕੇ ਇਹ ਦੱਸਣਾ ਚਾਹੁੰਦੇ ਹਾਂ ਉਸ ਵੇਲੇ ਦੀਆਂ ਸਰਕਾਰਾਂ ਨੂੰ, ਕਿਉਂਕਿ ਪ੍ਰਧਾਨ ਮੰਤਰੀ ਦੀ ਡੈਥ ਹੁੰਦੀ ਹੈ, ਉਹਦੇ ਗੋਲੀ ਵੱਜਦੀ ਹੈ, ਗੋਲੀ ਮਾਰਨ ਵਾਲਾ ਇੱਕ ਵਿਅਕਤੀ ਥਾਈਂ ਮਾਰ ਦਿੱਤਾ ਜਾਂਦਾ ਹੈ,
ਹਾਂਜੀ ਹਾਂਜੀ
ਬਿਲਕੁਲ।
ਬਾਕੀਆਂ ਨੂੰ ਬਾਅਦ ਦੇ ਵਿੱਚ ਫਾਂਸੀ ਦੀ ਸਜ਼ਾ ਹੁੰਦੀ ਆ।
ਫਾਂਸੀ ਦੀ ਸਜ਼ਾ ਹੁੰਦੀ, ਹਾਂਜੀ,
ਹਾਂਜੀ,
ਜਿਹੜੇ ਤੁਸੀਂ ਕਿਹਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਮਾਰੇ ਜਾਂਦੇ ਆ ਸਿੱਖ, ਉਹਨਾਂ ਚੋਂ ਇੱਕ ਨੂੰ ਫਾਂਸੀ ਨਹੀਂ ਹੋਈ ਅਜੇ ਤੱਕ,
ਤੇ ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ।
ਬਿਲਕੁਲ ਜੀ। ਹਾਂਜੀ,
ਉਹਨਾਂ ਚੋਂ ਇੱਕ ਨਹੀਂ ਫਾਂਸੀ ਨਹੀਂ ਹੋਈ।
ਬਿਲਕੁਲ।
ਇਹਦੇ ਬਾਰੇ ਭੈਣ ਜੀ ਤੁਸੀਂ ਕੀ ਸੋਚਦੇ ਹੋ, ਕਿਵੇਂ ਸੋਚਦੇ ਹੋ ਨਿਆਂ ਪ੍ਰਣਾਲੀ ਕਿਵੇਂ ਕੰਮ ਕਰ ਰਹੀ ਹੈ?
ਵੀਰ ਜੀ ਦੇਖੋ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਆਪ ਹੰਡਾਇਆ 84, ਬਿਲਕੁਲ
ਜੀ ਬਿਲਕੁਲ, ਪਿੰਡੇ ਦੇ ਉੱਤੇ ਅੱਜ ਤੱਕ ਮੈਨੂੰ ਚੇਤੇ ਹੈ, ਕਦੇ ਭੁੱਲ ਨਹੀਂ ਸਕਦਾ।
ਬਿਲਕੁਲ। ਤੇ ਇਸੇ ਤਰ੍ਹਾਂ ਕੁਛ ਮੇਰਾ ਵੀ ਪਿਛੋਕੜ ਹੈ, ਅਸੀਂ ਵੀ ਇਸ ਥਰੂ ਗੋ ਥਰੂ ਗਏ ਹਾਂ।
ਅੱਛਾ, ਓਕੇ,
ਉਦੋਂ ਮੈਂ 14 ਸਾਲ ਦੀ ਸੀ। ਤੇ ਦੇਖੋ ਜੀ, ਹਿੰਦੁਸਤਾਨ ਦੀ ਹਕੂਮਤ ਵੱਲੋਂ 84 ਦੇ ਵਿੱਚ ਬਿਲਕੁਲ ਨੰਗਾ ਨਾਚ ਕੀਤਾ ਗਿਆ, ਖੁੱਲੀ ਛੁੱਟੀ ਦੇ ਕੇ ਆਪਣੀ ਨਸਲ ਕੁਸ਼ੀ ਕੀਤੀ ਗਈ।
ਹੂੰ ਜੀ, ਹੂੰ ਜੀ,
ਤੇ ਫੇਰ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿਲਦੀ ਦੇਖ ਕੇ ਸਾਨੂੰ ਜਸਟੀਫਾਈਜ਼ ਕੀਤਾ ਗਿਆ, ਤੇ ਸਾਡੇ ਮਨਾਂ ਦੇ ਵਿੱਚ ਨਾ ਉਦੋਂ ਇਹ ਵਿਛਾ ਦਿੱਤਾ ਗਿਆ ਕਿ ਤੁਹਾਡਾ ਕਸੂਰ ਸੀ, ਤਾਂ ਤੁਹਾਡੇ ਨਾਲ ਇਹ ਹੋਇਆ, ਤੁਹਾਡੇ ਨਾਲ ਜਿਹੜਾ ਹੋਇਆ ਉਹ ਠੀਕ ਹੋਇਆ ਕਿਉਂਕਿ ਇਹ ਤੁਹਾਡੀ ਗਲਤੀ ਸੀਗੀ।
ਹੂੰ ਗਲਤੀ ਇਹ ਸੀ ਕਿ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਭਾਰਤੀ ਫੌਜ ਨੂੰ ਪਹਿਲੀ ਵਾਰੀ ਚਾੜ੍ਹ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਿਰਦੋਸ਼ ਬੈਠੇ ਸਿੱਖਾਂ ਦਾ ਕਤਲੇਆਮ ਕਰਨਾ, ਇਹ ਦੋਸ਼ ਸੀ।
ਬਿਲਕੁਲ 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 ਬਿਲਕੁਲ। ਤੇ ਆਪਾਂ ਜਸਟਿਸ ਲੈਣਾ ਚਾਹੁੰਦੇ ਸੀ, ਜਸਟਿਸ ਤਾਂ ਕਦੀ ਮਿਲਿਆ ਨਹੀਂ।
ਹੂੰ ਹੂੰ
ਤੇ ਬਿਲਕੁਲ ਇਹ ਆਪਣੇ ਆਪ ਸਾਨੂੰ ਇਹ ਦੱਸਿਆ ਗਿਆ ਤੇ ਅਸੀਂ ਮੰਨ ਵੀ ਲਿਆ ਉਸ ਵਕਤ, ਕਿਉਂਕਿ ਸਾਡੇ ਕੋਲ ਸੋਸ਼ਲ ਮੀਡੀਆ ਨਹੀਂ ਸੀ।
ਹੂੰ
ਉਹ ਚਾਰ ਚੈਨਲ ਸੀ ਦੂਰਦਰਸ਼ਨ ਦੇ ਜਿਹੜੇ ਗਵਰਨਮੈਂਟ ਦੇ ਸੀ।
ਜੀ ਬਿਲਕੁਲ।
ਤੇ ਅਸੀਂ ਸਿੱਖ ਕੌਮ ਉਸ ਵਕਤ ਇੰਨੀ ਬੇਬਸ ਸੀਗੀ, ਸਾਡੇ ਕੋਈ ਕੋਈ ਹੀਲਾ, ਕੋਈ ਹੈਲਪ ਨਹੀਂ ਸੀ, ਤੇ ਅਸੀਂ ਉਦੋਂ ਮੰਨ ਵੀ ਲਿਆ।
ਹੂੰ ਹੂੰ
ਤੇ ਅਸੀਂ ਸ਼ਰਮਸ਼ਾਰ ਆਪ ਹੀ ਹੋਈ ਜਾਂਦੇ ਸੀ ਕਿ ਇਹ ਸਾਡੇ ਨਾਲ ਹੋ ਗਿਆ, ਕੱਲਾ ਸਾਡੀ ਕੌਮ ਨਾਲ ਹੋਇਆ। ਤੇ ਦੇਖ ਲਓ, ਉਦੋਂ ਸਿੱਖ ਦੰਗੇ ਦੱਸਿਆ ਗਿਆ, ਸਿੱਖਾਂ ਨਾਲ ਹੋਇਆ ਤੇ ਦੰਗੇ ਵੀ ਸਿੱਖਾਂ ਦੇ।
ਦੇ ਦੰਗੇ। ਹੂੰ
84 ਦੇ ਦੰਗੇ ਹੁਣ ਤੱਕ ਅਸੀਂ ਕਹਿੰਦੇ ਆ ਗਏ। ਤੇ ਜਦੋਂ ਮੈਂ ਕੈਂਪੇਨ 'ਚ ਆਈ ਤਾਂ ਮੈਨੂੰ ਐਕਚੁਅਲ 'ਚ ਪਤਾ ਲੱਗਿਆ ਕਿ ਇਹ ਤਾਂ ਜੈਨੋਸਾਈਡ ਹੋਇਆ, ਆਪਣਾ ਨਸਲਕੁਸ਼ੀ ਹੋਈ ਆ, ਤੇ ਸਾਰੀ ਉਮਰ ਦੰਗੇ ਦੰਗੇ ਕਰਦੇ ਹੋ ਗਏ।
ਜੀ। ਜੇ ਦੰਗਿਆਂ ਦੀ ਗੱਲ ਕਰੀਏ ਵੀਰ ਹਰਪ੍ਰੀਤ ਸਿੰਘ ਜੀ, ਚਲੋ ਕਿਹਾ ਜਾਵੇ ਵੀ ਦੰਗੇ ਆ, ਜੇ ਕਹਿੰਦੇ ਆ, ਕਿਉਂਕਿ ਐਲਾਨਿਆ ਇੱਦਾਂ ਗਿਆ ਨਾ, ਪ੍ਰਚਾਰਿਆ ਇੱਦਾਂ ਗਿਆ।
ਤੇ ਤੁਸੀਂ ਦੇਖ ਲਓ,
ਮੈਨੂੰ ਯਾਦ ਹੈ ਇੱਕ ਆਰਮੀ ਦੀ ਫੈਮਿਲੀ ਸੀ,
ਹਾਂਜੀ
ਮੈਂ ਦੰਗਿਆਂ ਦੇ ਹਿਸਾਬ ਨਾਲ ਕਹਿ ਰਿਹਾ, ਆਰਮੀ ਦੀ ਇੱਕ ਫੈਮਿਲੀ ਸੀ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ।
ਹਾਂਜੀ
ਉਹਨਾਂ ਨੇ ਆਪਣੇ ਘਰੇ ਪਈ ਜਿਹੜੀ ਗੰਨ ਸੀ ਉਹਦੇ ਨਾਲ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਹਮਲਾ ਕੀਤਾ ਗਿਆ,
ਬਿਲਕੁਲ,
ਹਾਂਜੀ
ਉਹਦੇ ਉੱਤੇ ਕਤਲ ਕੇਸ ਚਲਾ ਦਿੱਤਾ ਗਿਆ,
ਬਿਲਕੁਲ
ਪੰਜ ਜਣਿਆਂ ਦੀ ਮੌਤ ਹੋਈ ਸੀ ਉਦੋਂ ਉਹਨਾਂ ਦੇ।
ਹਾਂਜੀ
ਉਹਦੇ ਉੱਤੇ ਕਤਲ ਕੇਸ ਚਲਾ ਦਿੱਤਾ ਗਿਆ। ਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਤਲ ਗਿਣ ਮਿੱਥ ਕੇ
ਹਾਂਜੀ
ਬਿਲਕੁਲ,
ਇੱਕੋ ਪਲਾਨਿੰਗ ਦੇ ਨਾਲ ਕੀਤੇ ਗਏ, ਉਹਨਾਂ ਦੇ ਉੱਤੇ ਕਤਲ ਕੇਸ ਚੱਲਿਆ ਹੀ ਨਹੀਂ।
ਉਹਦਾ ਕੋਈ ਵਿਟਨੈਸ ਹੀ ਨਹੀਂ।
ਬਿਲਕੁਲ ਜੀ, ਹਾਂਜੀ। ਅੱਛਾ, ਮੈਂ ਥੋੜਾ ਐਡ ਕਰਨਾ ਚਾਹੁੰਦਾ ਜਿੱਥੇ ਭੈਣ ਜੀ ਨੇ ਗੱਲ ਕਰਦੇ ਸੀਗੇ ਵੀ ਤੁਸੀਂ ਗੱਲ ਕੀਤੀ ਜਸਟਿਸ ਦੀ, ਨਿਆਂ ਦੀ, ਹੈ ਨਾ।
ਜੀ ਜੀ।
ਆਪਾਂ ਸੋਚੀਏ ਅਸੀਂ ਨਿਆਂ ਮੰਗਦੇ ਕਿਹਤੋਂ ਆ?
ਹੂੰ ਹੂੰ
ਜਿਹਨੇ ਇਹ ਕਤਲੇਆਮ ਕੀਤਾ ਉਹਦੇ ਤੋਂ ਨਿਆਂ ਦੀ ਆਸ ਰੱਖਣੀ ਵੀ ਇੱਕ ਗਲਤੀ ਆ।
ਬਿਲਕੁਲ
ਤੇ ਸਾਨੂੰ ਤਾਂ ਇਹ ਚਿੱਟੇ ਦਿਨ ਤੇ ਪਤਾ ਹੈਗਾ।
ਹੂੰ
ਈਵਨ ਉਹਨਾਂ ਨੇ ਸਜ਼ਾਵਾਂ ਦੇਣੀਆਂ ਤਾਂ ਦੂਰ ਦੀਆਂ ਗੱਲ, ਅੱਜ ਤੱਕ ਇਸ ਗੱਲ ਨੂੰ ਤਸਦੀਕ ਨਹੀਂ ਕੀਤਾ।
ਹੂੰ ਹੂੰ
ਤੇ ਉਹ ਜਿਹੜੀ ਸੋਚ ਆ, ਉਹ ਕਾਤਲਾਨਾ ਸੋਚ ਆ, ਉਹ ਤਾਂ ਅੱਜ ਵੀ ਜਿਉਂ ਦੀ ਤਿਉਂ ਚੱਲਦੀ ਆ। ਹੁਣ ਵੀ ਤਾਂ ਗਾਹੇ ਬਗਾਹੇ ਆਪਾਂ ਨੂੰ ਸੁਣਨ ਨੂੰ ਮਿਲ ਹੀ ਜਾਂਦਾ। ਤੁਸੀਂ ਦੇਖਿਆ ਹੀ ਸੀਗਾ ਰੀਸੈਂਟਲੀ ਜਦੋਂ ਕਿਸਾਨੀ ਸੰਘਰਸ਼ ਦੌਰਾਨ 26 ਜਨਵਰੀ ਨੂੰ ਦਿੱਲੀ ਦਾ ਇਨਸੀਡੈਂਟ ਹੋਇਆ ਸੀ, ਉਦੋਂ ਇਹ ਫਿਰ ਉਹ ਗੱਲ ਕਹਿਣ ਲੱਗੇ ਸੀ ਕਿ ਇਹਨਾਂ ਨੂੰ 84 ਯਾਦ ਕਰਾਓ।
ਬਿਲਕੁਲ ਬਿਲਕੁਲ
ਸੋ ਉਹ ਜਿਹੜਾ ਨਸਲਕੁਸ਼ੀ ਦੀ ਜਿਹੜੀ ਸੋਚ ਆ, ਕਾਤਲਾਨਾ ਸੋਚ, ਉਹ ਜਿਉਂ ਦੀ ਤਿਉਂ ਉਵੇਂ ਹੀ ਆ।
ਜੀ ਜੀ।
ਇੱਕ ਤੁਸੀਂ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਬਈ ਹਰਿਆਣੇ ਦੇ ਰਾਵੜੀ ਜ਼ਿਲ੍ਹੇ ਦੇ ਇੱਕ ਪਿੰਡ ਹੋਂਦ ਚਿੱਲੜ, ਜਿਹੜਾ ਪਿੰਡ ਜਿੱਥੇ 42 ਪਰਿਵਾਰ ਵਸਦੇ ਸੀਗੇ, ਪੂਰੇ ਦੇ ਪੂਰੇ ਪਰਿਵਾਰ ਨੂੰ 2 ਨਵੰਬਰ ਉਸ ਪਿੰਡ ਨੂੰ 2 ਨਵੰਬਰ 1984 ਨੂੰ ਖਤਮ ਕਰ ਦਿੱਤਾ ਗਿਆ।
ਜੀ।
ਉਹ ਜਿਹੜੇ ਕਾਤਲ ਸੀ ਉਹ ਸਰਕਾਰੀ ਬੱਸਾਂ ਦੇ ਵਿੱਚ ਆਏ। ਤੇ ਸਭ ਤੋਂ ਵੱਡੀ ਜਿਹੜੀ ਉਸ ਮੁਲਕ ਤੇ ਅਖੌਤੀ ਲੋਕਤੰਤਰ ਦੇ ਮੂੰਹ ਤੇ ਚਪੇੜ ਆ, ਉਹ ਇਹ ਆ ਵੀ ਉਸ ਪਿੰਡ ਦਾ ਖੁਰਾ ਖੋਜ ਜਿਹੜਾ ਜਮਾ ਮਿਟਾ ਦਿੱਤਾ ਗਿਆ, ਉਹਦਾ ਪਤਾ 2011 ਵਿੱਚ ਲੱਗ ਰਿਹਾ।
ਮਨਿੰਦਰ ਸਿੰਘ ਗਿਆਸਪੁਰਾ ਦੇ ਰਾਹੀਂ।
ਮਨਿੰਦਰ ਸਿੰਘ ਗਿਆਸਪੁਰਾ ਦੇ। ਹੈਰਾਨੀ ਦੀ ਗੱਲ ਆ ਜੀ, 2 ਨਵੰਬਰ 1984 ਨੂੰ ਉਹ ਕਤਲੇਆਮ ਹੋਇਆ, ਪਿੰਡ ਖਤਮ ਕਰ ਦਿੱਤਾ। ਕੀ ਅਸੀਂ ਸੋਚਦੇ ਹਾਂ ਉਹ ਪਿੰਡ ਦੇ ਆਲੇ ਦੁਆਲੇ ਹੋਰ ਪਿੰਡ ਨਹੀਂ ਸੀਗੇ?
ਜੀ
ਉਹਨਾਂ ਚੋਂ ਕਿਸੇ ਦੀ ਜ਼ਮੀਰ ਨਹੀਂ ਜਾਗੀ ਜੀ।
ਜੀ। ਖੈਰ, ਆਪਾਂ ਅਸਲੀ ਮੁੱਦੇ ਦੇ ਉੱਤੇ ਆਈਏ, ਕਿਉਂਕਿ ਦੁਨੀਆ ਭਰ ਦੇ ਦਰਸ਼ਕ ਇਸ ਵੇਲੇ ਦੇਖ ਰਹੇ ਨੇ, ਕਿਉਂਕਿ Sanjha TV ਇੱਕ ਇਹੋ ਜਿਹਾ ਪਲੇਟਫਾਰਮ ਹੈ, ਇੰਡੀਆ ਦੀ ਜੀਓ ਦੇ ਉੱਤੇ ਵੀ ਲਾਈਵ ਚੱਲ ਰਿਹਾ, ਸਲਿੰਗ ਡਿਸ਼ ਦੇ ਉੱਤੇ ਅਮਰੀਕਾ ਚੱਲ ਰਿਹਾ, YouTube Facebook ਦੇ ਉੱਤੇ ਲਾਈਵ ਚੱਲ ਰਿਹਾ, ਇੱਥੇ ਟੈਲਸ, ਬੈਲ, ਰੋਜਰ ਤੇ ਸ਼ਾਹ ਦੇ ਉੱਤੇ ਲਾਈਵ ਚੱਲ ਰਿਹਾ, ਸਾਰੀ ਦੁਨੀਆ ਦੇਖ ਰਹੀ ਆ। ਇਹਦੇ ਵਿੱਚ ਭੈਣ ਜੀ ਤੁਸੀਂ ਦੱਸੋ, ਹਰਮੀਤ ਕੌਰ ਭੈਣ ਜੀ, ਕਿ ਅਗਲੇ ਪ੍ਰੋਗਰਾਮ ਕੀ ਉਲੀਕੇ ਗਏ ਨੇ ਬਲੱਡ ਡੋਨੇਸ਼ਨ ਬਾਰੇ, ਕਦੋਂ ਕਦੋਂ ਤੇ ਕਿੱਥੇ ਕਿੱਥੇ ਹੋ ਰਹੇ ਨੇ? ਫਲਾਇਰ ਮੈਂ ਨਾਲ ਦੀ ਨਾਲ ਦਿਖਾਉਂਦਾ ਰਿਹਾ।
ਅੱਛਾ ਜੀ।
ਜਿਹੜਾ ਸਭ ਤੋਂ ਵੱਡਾ ਕੈਂਪ ਆ ਉਹ ਲੱਗਦਾ ਸ਼ਾਇਦ ਵੈਨਕੂਵਰ ਦੇ ਵਿੱਚ, ਤੇ ਐਬਸਫੋਰਡ ਦੇ ਵਿੱਚ ਵੀ ਮੇਰਾ ਖਿਆਲ ਪਤਾ ਲੱਗਾ ਇਸ ਵੀਕਐਂਡ 'ਚ ਲੱਗ ਰਿਹਾ।
ਹਾਂਜੀ। ਹਾਂਜੀ ਵੀਰ ਜੀ, ਦੇਖੋ ਜਦੋਂ ਨਵੰਬਰ ਆਂਦੀ ਹੈ ਨਾ, ਤੇ ਨਵੰਬਰ 1 ਤੋਂ ਲੈ ਕੇ ਐਂਡ ਆਫ ਨਵੰਬਰ ਤੱਕ ਸਾਡੇ ਪੂਰੇ canada ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਰਗੇਨਾਈਜ਼ ਤਰੀਕੇ ਨਾਲ ਕੈਂਪ ਲੱਗਦੇ ਆ। ਤਕਰੀਬਨ 31 ਕੈਂਪ ਲੱਗਦੇ ਆ ਡਿਫਰੈਂਟ ਡਿਫਰੈਂਟ ਸ਼ਹਿਰਾਂ 'ਚ।
ਜੀ
ਤੇ ਬਾਕੀ ਜਿਹੜੇ ਬਾਹਰ ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਹੋ ਗਿਆ, ਇੱਥੇ ਵੀ ਉਹ ਆਪਣੇ ਤਰੀਕੇ ਨਾਲ ਆਉਂਦੇ। ਬਾਕੀ ਦੁਨੀਆ ਦੇ ਸਾਰੇ ਕੋਨੇ-ਕੋਨੇ 'ਚ ਜਿੱਥੇ ਵੀ ਸਿੱਖ ਜਿਹੜਾ ਬਾਬੇ ਨਾਨਕ ਦਾ ਬੱਚੇ ਬੱਚੀਆਂ ਆਪਣਾ ਫਰਜ਼ ਸਮਝ ਕੇ ਇਸ ਵਕਤ ਆਪਣਾ ਬਲੱਡ ਡੋਨੇਸ਼ਨ ਕਰਦੇ ਆ।
ਜੀ ਜੀ
ਸੋ ਜਦੋਂ ਨਵੰਬਰ 1 ਸਟਾਰਟ ਹੋਇਆ, ਆਪਣੇ ਕੈਲਗਰੀ ਕੈਂਪ ਲੱਗ ਕੇ ਹਟਿਆ ਤੇ ਜਿਹੜਾ ਆਪਣਾ ਵੀਕਐਂਡ ਗਿਆ 7 ਤੇ 8 ਵਾਲਾ, ਉਹ ਸਰੀ ਦੇ ਵਿੱਚ ਬੜੀ ਅੱਛੀ ਰਿਸਪੌਂਸ ਦੇ ਨਾਲ ਕੌਮ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ।
ਹੂੰ ਜੀ
ਤੇ ਹੁਣ ਜਿਹੜਾ ਆ ਰਿਹਾ ਆ ਐਬਸਫੋਰਡ ਦੇ ਵਿੱਚ 14 ਤੇ 15 ਤਰੀਕ ਨੂੰ, ਸ਼ੁੱਕਰਵਾਰ ਸ਼ਨੀਚਰਵਾਰ 2 ਦਿਨ ਕੈਂਪ ਲੱਗਣਾ ਆ, ਤੇ 15 ਤਰੀਕ ਨੂੰ ਹੀ ਕਲੋਨਾ ਦੇ ਵਿੱਚ ਵੀ ਆ।
ਜੀ ਯਾ ਓਕੇ।
ਹਾਂਜੀ,
ਕਲੋਨਾ ਦੇ ਵਿੱਚ ਮੇਰਾ ਖਿਆਲ ਹੈ ਪਲਾਜ਼ਮਾ ਸੈਂਟਰ ਦੇ ਵਿੱਚ ਹੈ, ਤੇ ਐਬਸਫੋਰਡ ਦੇ ਵਿੱਚ ਇਮੈਨੂਅਲ ਮੈਮੋਨਾਈਟ ਚਰਚ ਦੇ ਵਿੱਚ ਆ, ਮੇਰੇ ਖਿਆਲ ਕਲੀਅਰ ਬਰੁੱਕ ਰੋਡ ਦੇ ਉੱਤੇ ਆ।
ਪਲਾਜ਼ਮਾ ਦਾ। ਹਾਂਜੀ ਹਾਂਜੀ ਹਾਂਜੀ, ਜਿਹੜਾ ਕਲੀਅਰ ਬਰੁੱਕ ਤੇ। ਹਾਂਜੀ ਹਾਂਜੀ।
ਇਹਦੇ ਵਾਸਤੇ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਨੰਬਰ ਕਿਹੜਾ ਹੈ ਜੀ?
ਤੇ ਨੰਬਰ ਹੈਗਾ ਜੀ 604 369 1984, 6 604 369 1984।
ਹੂੰ ਹਾਂ ਹਾਂ ਓਕੇ। ਮੈਂ ਦਰਸ਼ਕਾਂ ਨੂੰ ਵੀ ਦੱਸ ਦਿਆਂ ਕਿ ਫਲਾਇਰ ਜਦੋਂ ਵਾਰ-ਵਾਰ ਕਿਉਂ ਦਿਖਾ ਰਿਹਾ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। 604 ਤਾਂ ਏਰੀਆ ਕੋਡ ਹੈ ਹੀ ਹੈ ਲੋਅਰ ਮੇਨਲੈਂਡ ਦਾ, 369 3 ਦੂਣੀ 6 3 ਤੀਆ 9, ਬਹੁਤ ਸੌਖਾ ਹੈ ਨੰਬਰ ਯਾਦ ਰੱਖਣਾ। 369 1984 ਦੇ ਉੱਤੇ ਤੁਸੀਂ ਕਾਲ ਕਰਕੇ ਆਪਣਾ ਨਾਮ ਪਹਿਲਾਂ ਲਿਖਾ ਲਓਗੇ। ਉਹਦੇ ਨਾਲ ਇਹ ਹੈ ਕਿ ਟਾਈਮਿੰਗਸ ਤੁਹਾਨੂੰ ਸਾਰਾ ਦਿਨ ਲਾਈਨ ਦੇ ਵਿੱਚ ਨਹੀਂ ਲੱਗਣਾ ਪੈਣਾ, ਤੁਹਾਨੂੰ ਉਹ ਟਾਈਮ ਫਿਕਸ ਕਰਕੇ ਦੇ ਦੇਣਗੇ, ਤਕਰੀਬਨ ਇਸ ਵੇਲੇ ਤੁਸੀਂ ਪਹੁੰਚੇ ਹੋ, ਤਾਂ ਜੋ ਆਪਣਾ ਜਿੰਨਾ ਬਲੱਡ ਡੋਨੇਟ ਕਰ ਸਕਦੇ ਹੋ।
ਜਿਸ ਹਿਸਾਬ ਦੇ ਨਾਲ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਲੋਕ ਮਸ਼ਰੂਫ ਹੁੰਦੇ ਨੇ, ਇਸ ਕਰਕੇ 6043691984 ਤੇ ਸੰਪਰਕ ਕੀਤਾ ਜਾ ਸਕਦਾ ਹੈ। ਤੁਸੀਂ ਵੀਰ ਜੀ?
ਬਾਕੀ ਵੀਰ ਜੀ, ਸੌਰੀ, ਮੈਂ ਤੁਹਾਨੂੰ ਇੱਕ ਐਡ ਕਰਨਾ ਚਾਹੂੰਗੀ ਇਹ ਗੱਲ ਕਿ ਜਿਹੜਾ ਫਰਾਈਡੇ ਹੈ ਨਾ 14 ਤਰੀਕ, ਉਹ ਅਪਾਇੰਟਮੈਂਟਸ ਦੇ ਨਾਲ ਹੈ, ਸਵੇਰੇ 10, ਸਵੇਰੇ 12 ਤੋਂ ਲੈ ਕੇ 6:45 ਵਜੇ ਤੱਕ।
ਹਾਂਜੀ, ਹਾਂ, ਅਪਾਇੰਟਮੈਂਟ ਦੇ ਨਾਲ।
ਪਰ ਜਿਹੜਾ ਸੈਟਰਡੇ ਹੈ, 15 ਤਰੀਕ ਹੈ, ਉਹ ਵਾਕਿੰਗ ਹੈ।
ਓਕੇ ਜੀ, ਉਹ ਵਾਕਈ ਨਹੀਂ।
ਹਾਂਜੀ, 10 ਵਜੇ ਤੋਂ 4:45 ਵਜੇ ਤੱਕ।
ਓਕੇ, ਤੇ 22 ਤਰੀਕ ਦਾ ਕੀ ਪ੍ਰੋਗਰਾਮ ਵੀਰ ਜੀ?
ਹਾਂਜੀ।
ਉਹ
ਜਿਹੜਾ 22 ਤਰੀਕ ਨੂੰ ਕੈਂਪ, ਇੱਕ ਤਾਂ ਵੈਨਕੂਵਰ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ, ਉੱਥੇ ਓਕ ਤੇ 33rd ਤੇ ਬਹੁਤ ਵੱਡਾ, ਉੱਥੇ ਪੂਰੇ ਆਰਗੇਨਾਈਜ਼ ਢੰਗ ਨਾਲ ਕੈਂਪ ਲੱਗ ਰਿਹਾ।
ਬਹੁਤ ਵੱਡਾ ਕੈਂਪ ਹੁੰਦਾ
ਉਹਦੇ ਨਾਲ ਨਾਲ 22 ਤਰੀਕ ਨੂੰ ਹੀ ਵਿਕਟੋਰੀਆ ਵਿੱਚ ਵੀ ਇਹੀ ਕੈਂਪ ਲੱਗ ਰਿਹਾ ਜੀ।
22 ਤਰੀਕ ਨੂੰ।
22 ਤਰੀਕ ਨੂੰ ਦੋਨਾਂ ਥਾਵਾਂ ਤੇ ਹੈ ਜੀ। ਤੇ ਉਸ ਤੋਂ ਫਾਲੋਇੰਗ ਜਿਹੜਾ ਬੁੱਧਵਾਰ ਨੂੰ ਇਹ ਕੈਮਲੂਪਸ ਦੇ ਵਿੱਚ ਕੈਂਪ ਲੱਗ ਰਿਹਾ ਜੀ
29 ਨੂੰ।
ਜੀ।
26 ਤਰੀਕ ਨੂੰ। ਤੇ 29 ਤਰੀਕ ਨੂੰ ਐਤਕੀ, ਕਿਉਂਕਿ ਸਿੱਖ ਕੌਮ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਕੇ ਜਾਨਾਂ ਬਚਾਉਣ ਦਾ ਕਾਰਜ ਕਰਦੀ ਆ, ਸੋ ਇੱਕ ਨਵੀਂ ਲੋਕੇਸ਼ਨ ਨਾਰਥ ਵੈਨਕੂਵਰ ਵੀ ਆ, ਜਿੱਥੇ 29 ਨੂੰ ਸੈਚਰਡੇ ਉੱਥੇ ਵੀ ਕੈਂਪ ਲੱਗ ਰਿਹਾ ਜੀ ਇਹ।
ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਮਾਂ ਕੱਢਿਆ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ। ਗੁਰੂ ਸਾਹਿਬ ਕਿਰਪਾ ਕਰਨ ਕੌਮ ਨੂੰ, ਜਿਹੜੇ ਸਾਡੇ ਪਏ ਹੋਏ ਆਪਸੀ ਵਖਰੇਵੇਂ ਨੇ ਨਾ, ਮੇਰਾ ਖਿਆਲ ਹੈ ਬੜਾ ਵਧੀਆ ਪਲੇਟਫਾਰਮ ਮਾਲਕ ਨੇ ਦਿੱਤਾ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ ਵਾਲੀ ਗੱਲ ਹੈ।
ਬਿਲਕੁਲ, ਹਾਂਜੀ, ਭਾਈ ਦੂਰ ਕਰੋ।
ਮਾਲਕ ਨੇ ਇਹੋ ਜਿਹਾ ਪਲੇਟਫਾਰਮ ਦਿੱਤਾ ਹੈ ਕਿ ਉਸ ਪਲੇਟਫਾਰਮ ਦੇ ਰਾਹੀਂ ਤੁਸੀਂ ਸਿੱਖ ਨੇਸ਼ਨ ਵੱਲੋਂ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਆਯੋਜਿਤ ਕੀਤੇ ਨੇ, ਇਹਦੇ ਵਿੱਚ ਵੱਧ ਤੋਂ ਵੱਧ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚਣ, ਤਾਂ ਜੋ
ਹਾਂਜੀ
ਬਿਲਕੁਲ ਜੀ, ਬਿਲਕੁਲ।
ਇਹਦੇ ਵਿੱਚ ਵੱਧ ਤੋਂ ਵੱਧ ਅਸੀਂ ਯੋਗਦਾਨ ਪਾ ਸਕੀਏ। ਜਾਂਦੇ ਜਾਂਦੇ 30 ਸਕਿੰਟ 'ਚ ਕੀ ਸੁਨੇਹਾ ਹੈ?
ਹਾਂਜੀ ਵੀਰ ਜੀ, ਮੈਂ ਸੁਨੇਹਾ ਦੇਣਾ ਚਾਹੁੰਦਾ ਹਰ ਸਿੱਖ ਵੀਰ ਭੈਣ ਨੂੰ ਕਿ ਇਹ ਤੁਹਾਡੀ ਆਪਣੀ ਕੈਂਪੇਨ ਆ।
ਜੀ
ਇਹ ਕਿਸੇ ਇੱਕ ਸੰਸਥਾ ਦੀ ਨਹੀਂ ਹੈਗੀ, ਕਿਸੇ ਆਰਗੇਨਾਈਜੇਸ਼ਨ ਦੀ ਨਹੀਂ, ਕਿਸੇ ਗਰੁੱਪ ਦੀ ਨਹੀਂ।
ਜੀ ਜੀ
ਜਿਸ ਦਿਨ ਤੁਸੀਂ ਤੈਅ ਕਰ ਲਿਆ ਵੀ ਮੈਂ ਜਾਨਾਂ ਬਚਾਉਣ ਦੇ ਕਾਰਜ ਵਿੱਚ ਸ਼ਾਮਲ ਹੋਣਾ ਚਾਹੁੰਦਾ, ਮੈਂ ਮਨੁੱਖਤਾ ਦੇ ਭਲੇ ਲਈ ਕੁਝ ਕਰਨਾ ਚਾਹੁੰਦਾ, ਉਸ ਦਿਨ ਤੁਸੀਂ ਇਸ ਕੈਂਪੇਨ ਦਾ ਪਾਰਟ ਬਣ ਗਏ।
ਜੀ ਜੀ
ਤੇ ਉਹਦੇ ਨਾਲ ਮੈਂ ਨੰਬਰ ਇੱਕ ਵਾਰੀ ਫੇਰ ਸ਼ੇਅਰ ਕਰ ਦਿੰਦਾ, 604 369 1984 ਜਾਂ ਵੈਬਸਾਈਟ ਆ www.genocide1984.com।
84 .com। ਜੀ ਭੈਣ ਜੀ, 30 ਸਕਿੰਟ ਪੂਰੇ ਜੀ।
ਹਾਂਜੀ, ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗੀ, ਆਪਣੀ ਪੂਰੀ ਕੌਮ ਨੂੰ, ਜਿੱਥੇ ਵੀ ਤੁਸੀਂ ਹੈਗੇ ਹੋ, ਜੇ ਤੁਸੀਂ ਨਹੀਂ ਵੀ ਜਾ ਸਕਦੇ ਕਿਸੇ ਰੀਜ਼ਨ ਕਰਕੇ ਕੈਂਪ 'ਚ, ਤੁਸੀਂ ਅੱਗੇ ਪਿੱਛੇ ਆਪਣੀ ਅਪਾਇੰਟਮੈਂਟ ਜ਼ਰੂਰ ਬਣਾਓ। ਤੁਸੀਂ ਕੈਨੇਡੀਅਨ ਬਲੱਡ ਸਰਵਿਸਿਜ਼ ਨੂੰ ਫੋਨ ਕਰੋ, ਅੰਡਰ ਸਿੱਖ ਨੇਸ਼ਨ ਤੁਸੀਂ ਅਪਾਇੰਟਮੈਂਟ ਬਣਾ ਕੇ ਆਪਣਾ ਦਾਨ ਕਰੋ। ਜੇ ਉਹ ਵੀ ਨਹੀਂ ਕਰ ਸਕਦੇ ਕਿਸੇ ਰੀਜ਼ਨ ਕਰਕੇ, ਤੁਸੀਂ ਆਪਣੇ ਜਾਣਨ ਵਾਲੇ ਨੂੰ, ਰਿਲੇਟਿਵ ਨੂੰ, ਕਿਸੇ ਨੂੰ ਵੀ ਆਪਣੀ ਇਸ ਕੈਂਪੇਨ ਬਾਰੇ ਦੱਸੋ।
ਜੀ,
ਇਹ ਵੀ ਬਹੁਤ ਵੱਡੀ ਸੇਵਾ ਕਰੇ ਬੈਠੇ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆਉਣ ਵਾਲੇ ਸਮੇਂ 'ਚ ਗੁਰੂ ਬਖਸ਼ਿਸ਼ ਕਰਨ ਕਿ ਕੌਮ ਨੂੰ ਇਸੇ ਤਰ੍ਹਾਂ ਇਕੱਤਰ ਹੋ ਕੇ ਬਗੈਰ ਲੀਡਰਸ਼ਿਪ ਦੇ ਮਨੁੱਖਤਾ ਦੀ ਸੇਵਾ ਕਰਨ ਦਾ ਮੌਕਾ ਮਿਲੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Blood donation by Sikh Nation.
ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਰਸ਼ ਕੌਰ ਬੱਟੂ ਜੀ 6 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ ਤੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ ਠੀਕ 9 ਵਜੇ। ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ ਜੀ।